ਠੀਕ।
ਵਾਹਿਗੁਰੂ ਸਤਿਨਾਮ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਿੱਥੇ ਕਿੱਥੇ ਬਜ਼ੁਰਗ ਜੰਮੇ, ਕਿੱਦਾਂ ਕਿੱਦਾਂ ਉੱਠ ਕੇ ਆਏ।
ਹਾਂਜੀ ਹਾਂ।
ਖਿਆਲ ਆਉਂਦਾ।
ਹਾਂਜੀ ਹਾਂ, ਪਿਛੋਕੜ ਦਾ ਤਾਂ ਹੁੰਦਾ ਹੀ ਆ।
ਗੱਲ ਆਪੋ ਆਪਣੇ ਖਿਆਲ ਦੀ ਗੱਲ।
ਜੀ ਜੀ।
ਕਿਸੇ ਨੂੰ ਕਿਸੇ ਦਾ ਗੱਲ ਦਾ ਕੰਮ ਦਾ ਖਿਆਲ ਆਉਂਦਾ, ਕਿਸੇ ਨੂੰ ਕਿਸੇ ਗੱਲ ਦਾ ਕੰਮ ਦਾ ਖਿਆਲ ਆਉਂਦਾ। ਪਰ ਮੈਂ ਥੋੜ੍ਹਾ ਜਿਹਾ ਦੌੜਨਾ ਨਹੀਂ ਛੱਡਿਆ।
ਅਸੀਂ ਦੌੜਨਾ ਨਹੀਂ ਛੱਡਿਆ ਜੀ।
ਠੀਕ।
ਵਾਹਿਗੁਰੂ ਸਤਿਨਾਮ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਿੱਥੇ ਕਿੱਥੇ ਬਜ਼ੁਰਗ ਜੰਮੇ, ਕਿੱਦਾਂ ਕਿੱਦਾਂ ਉੱਠ ਕੇ ਆਏ।
ਹਾਂਜੀ ਹਾਂ।
ਅੱਛਾ, ਤੁਸੀਂ ਵੀ ਢੀਂਡਸੇ ਹੀ ਹੋ।
ਹਾਂਜੀ ਹਾਂਜੀ, ਸਾਰੇ ਢੀਂਡਸੇ ਨੇ।
ਉਰੇ ਆ ਕੇ ਗੱਡਾ ਰੁਕ ਗਿਆ ਤੀ ਇਹਨਾਂ ਦਾ।
ਕੀ?
ਗੱਡੇ ਤੇ ਆਉਂਦੇ ਤੀ ਇਹ ਸੰਤ ਬਾਬਾ ਜੀ।
ਬਾਬਾ ਢੀਂਡਸਾ ਜੀ।
ਢੀਂਡਸਾ ਜੀ ਉਰੇ ਆ ਕੇ ਗੱਡਾ ਰੁਕ ਗਿਆ ਤੀ। ਉਰੇ ਫਿਰ ਇਹ ਨਾਲ ਸਤੀ ਹੋ ਗਏ ਤੀ ਜੀ, ਉਹਨਾਂ ਦਾ ਪਰਿਵਾਰ ਹੈ ਜੀ। ਇਹ ਸਤੀਆਂ ਦੀ ਸਮਾਧ ਆ ਜੀ, ਉਹ ਬਾਬਾ ਸਿੱਧ ਦੀ ਹੈ।
ਬਹੁਤ ਲੱਗਦਾ ਜੀ, ਬਹੁਤ ਵੱਡਾ ਲੰਘ ਕੇ ਗਿਆ ਜੀ।
ਪਿਛਲੇ ਮਹੀਨੇ ਲੱਗ ਕੇ ਹਟੇ।
ਪਿਛਲੇ ਮਹੀਨੇ ਹੀ ਸੀਗਾ।
ਸਾਡੇ ਆਉਣ ਦਾ ਪਤਾ ਸੀ।
ਹਾਂ, ਹੁਣ ਦੱਸਿਆ ਸੀਗਾ ਜੀ, ਹੁਣ ਫੋਨ ਕਰਿਆ ਸੀਗਾ ਵੀ ਆ ਰਹੇ ਹਾਂ।
ਹਾਂਜੀ, ਉਹ ਬਹੁਤੀਆਂ ਪੁਰਾਣੀਆਂ ਤਾਂ ਨਹੀਂ ਹੈਗੀਆਂ ਜੀ ਇਹ।
ਹਾਂਜੀ, ਮੇਲਾ ਲੱਗਦਾ, ਹੁਣੇ ਲੱਗ ਕੇ ਹਟਿਆ ਪਿਛਲੇ ਮਹੀਨੇ।
ਬਹੁਤ ਵੱਡਾ ਮੇਲਾ ਲੱਗਦਾ ਜੀ, 12 ਪਿੰਡ ਆਉਂਦੇ ਨੇ।
ਮੁੱਲ ਲਈ?
ਨਹੀਂ, ਮੁੱਲ ਲਈ ਜੀ। ਇਹ ਤਬਾਦਲਾ ਕਰ ਲਿਆ ਸੀ ਜੀ ਪੰਚਾਇਤ ਨੂੰ। ਇਹ ਹੋਇਆ ਨਹੀਂ ਪੱਕਾ ਕੰਮ ਜੀ। ਇਹਨਾਂ ਨੂੰ ਉਹ ਦੇ ਕੇ ਨਾ ਉਧਰ ਸ਼ਾਮਲਾਟ।
ਇਹ ਪੱਕਾ ਨਹੀਂ ਹੋਇਆ ਜੀ ਕੰਮ ਜੀ, ਪੱਕਾ ਹੋਇਆ ਨਾ ਕਰਿਆ ਕਿਸੇ ਨੇ ਵੀ ਨਾ ਹੋਇਆ ਜੀ।
ਨਾ ਬਾਬਾ ਦੇਖ ਸਾਡਾ ਕਿੰਨਾ ਖਰਚਾ ਹੋਇਆ ਆ। ਪਹਿਲਾਂ ਤੇਰਾ ਪਿਛਾਂ ਨੂੰ ਮੂੰਹ ਕਰਕੇ ਨਗਰ ਕੀਰਤਨ ਸਾਰੇ ਸ਼ਹਿਰ ਕੱਢਿਆ। ਉਹ ਯਾਰ ਚੱਲ ਚੱਲੀਏ, ਹੁਣ ਆਏ ਆ, ਕੋਈ ਗੱਲ ਤਾਂ ਕਰੀਏ ਨਾ।
ਹਾਂਜੀ ਹਾਂ।
ਹਾਂ ਹਾਂ।
ਠੀਕ ਹੈ ਜੀ, ਨਹੀਂ ਮਿਹਰਬਾਨੀ।
ਉਹ ਕਹਿੰਦੇ ਵੀ ਦੇਖ ਹੁਣ ਆਏ ਆ ਬਈ ਹਨੇਰਾ ਆ ਨਾ ਉੱਥੇ।
ਜੀ।
ਫਿਰ ਅਸੀਂ ਹਨੇਰੇ ਹੋਏ ਆਏ
ਇਹ ਬਾਬਾ ਜੀ ਯੂਨੀਵਰਸਿਟੀ ਆਏ ਸੀ 10 ਸਾਲ ਪਹਿਲਾਂ, ਉਦੋਂ ਦੱਸਦੇ ਨੇ ਵੀ ਫਿਰ ਇੱਧਰ ਨੂੰ ਆਏ ਸੀ।
ਇੱਥੇ, ਹਨੇਰੇ ਹੋਏ ਆਏ ਰਾਤ ਨੂੰ।
ਹੁਣ ਵੀ ਯੂਨੀਵਰਸਿਟੀ ਵਾਲਿਆਂ ਨੇ ਬੁਲਾਇਆ ਸੀ ਇਹਨਾਂ ਨੂੰ।
ਉਹ ਆਉਣ ਨਾ ਦੇਣ।
ਯੂਨੀਵਰਸਿਟੀ ਵਾਲਿਆਂ ਨੇ।
ਹਾਂ, ਪਟਿਆਲੇ। ਹਾਂਜੀ ਹਾਂਜੀ
ਅੱਛਾ ਜੀ।
ਉਹ ਸਾਨੂੰ ਜਿੱਦਾਂ ਦਿਲ 'ਚ ਆ ਵੀ ਚਲੋ ਸਾਡੇ ਸਿਆਣੇ ਬਜ਼ੁਰਗ ਆਏ ਆ ਅਤੇ ਇੱਥੋਂ ਗਏ ਆ, ਹੁੰਦਾ ਹੀ ਆ ਵੀ ਇੱਥੇ ਰੁਜ਼ਗਾਰ ਕੀਤਾ ਹੋਊ, ਵੀ ਥਾਂ ਦੇਖ ਜਿਹੜੀ।
ਹਾਂਜੀ ਹਾਂ। ਵਾਹ ਜੀ ਵਾਹ।
ਹਾਂ, ਠੀਕ ਹੈ ਜੀ।
ਇਹ ਹਰ ਇੱਕ ਬੰਦੇ ਨੂੰ ਜਿੱਥੇ ਬੱਚਾ ਕੋਈ ਖੇਡਦਾ ਵੀ ਗਿਆ ਹੋਵੇ ਨਾ,
ਹਾਂਜੀ
ਜੀ
ਉੱਥੇ ਵੀ ਚਾਅ ਹੁੰਦਾ ਵੀ ਇੱਥੋਂ ਨਾਨਕੀ ਅੱਗੇ ਲੋਕ ਰਹਿੰਦੇ ਹੁੰਦੇ ਨੇ ਖੇਡਦੇ।
ਹਾਂਜੀ।
ਇੱਕ ਵਾਰ ਸਾਡੇ ਪੇ ਦੇ ਨਾਨਕੇ ਮਾਨਕੋ ਸੀ ਇੱਧਰ।
ਅੱਛਾ ਜੀ।
ਇੱਕ ਵਾਰ ਪੱਠਿਆਂ ਦੀ ਕਮੀ ਹੋ ਗਈ ਤਾਂ ਕੜਬ ਅਸੀਂ ਮੁੱਲ ਲਈ।
ਅੱਛਾ ਜੀ।
ਉਹ ਬੋਹੜ ਦੇ ਹੇਠ ਦੀ ਬੋਹੜ ਪੁਰਾਣਾ ਰੁੱਖ ਵਾ, ਲੰਘੇ ਤਾਂ ਖੜੀ ਕਰ ਲਿਆ ਗੱਡਾ।
ਹਾਂਜੀ। ਅੱਛਾ।
ਇਹ ਕਹਿੰਦਾ ਮੇਰਾ ਰੋਜ਼ ਨਿਕਲਿਆ, ਨਿੱਕੇ ਹੁੰਦੇ ਇੱਥੇ ਖੇਡਦੇ ਹੁੰਦੇ ਸੀ। ਨਾਨਕੀ ਅੱਗੇ ਬਹੁਤ ਚਿਰ ਰਹਿੰਦੇ, ਨਿੱਕੇ ਹੁੰਦੇ ਸੀ ਇੱਥੇ ਮਾਨਕੋ ਖੇਡਦੇ ਹੁੰਦੇ ਸੀ ਬੋਹੜ ਦੇ ਹੇਠ।
ਹਾਂਜੀ ਹਾਂ।
ਬੋਹੜ ਤਾਂ ਪੁਰਾਣਾ ਦਰਖਤ ਰਹਿੰਦਾ। ਅਤੇ ਇੱਦਾਂ ਖਿਆਲ ਆਉਂਦਾ, ਉਹ ਗੱਲ ਆਪੋ ਆਪਣੇ ਖਿਆਲ ਦੀ ਗੱਲ ਆ।
ਹਾਂਜੀ ਹਾਂ, ਪਿਛੋਕੜ ਦਾ ਆਪਦਾ ਹੁੰਦਾ ਹੀ ਆ।
ਜੀ ਜੀ।
ਕਿਸੇ ਨੂੰ ਕਿਸੇ ਦਾ ਗੱਲ ਦਾ ਕੰਮ ਦਾ ਖਿਆਲ ਆਉਂਦਾ, ਕਿਸੇ ਨੂੰ ਕਿਸੇ ਗੱਲ ਦਾ ਕੰਮ ਦਾ ਖਿਆਲ ਆਉਂਦਾ। ਲੈ ਦੇਖ ਆਇਆ, ਉਦੋਂ ਰਾਤ ਨੂੰ ਗਏ ਇੱਥੇ, ਅੱਜ ਦਿਨੇ ਥਾਂ ਦੇਖ ਆਏ।
ਠੀਕ ਹੈ ਜੀ। ਸਿੱਧ ਬਾਬੇ ਦੇ।
ਹੋਰ ਨਾ ਥਾਂ ਤੋਂ ਕੁਛ ਚੱਕ ਕੇ ਲੈ ਆਂਦਾ ਨਾ ਰੱਖਿਆ।
ਹਾਂਜੀ ਹਾਂਜੀ।
ਹਾਂਜੀ।
ਬਹੁਤ ਚੰਗਾ ਕੰਮ।
ਬਾਪੂ ਜੀ, ਤੁਹਾਡੀ ਉਮਰ ਕਿੰਨੀ ਹੋ ਗਈ ਜੀ?
ਦਿਲ ਨੂੰ ਤਸੱਲਾ, ਜਿੱਦਾਂ ਕੋਈ ਰਿਸ਼ਤੇਦਾਰ ਨੂੰ ਮਿਲ ਆਈਏ, ਕੋਈ ਯਾਰ ਦੋਸਤ ਨੂੰ ਮਿਲ ਆਈਏ, ਦਿਲ ਨੂੰ ਤਸੱਲਾ ਵੀ ਅਸੀਂ ਇੱਥੋਂ ਆਏ ਹਾਂ।
114 ਹੋ ਗਈ।
ਕਿੱਡਾ ਪਿੰਡ, ਰੇਰੂ ਘਰ ਵਾ ਦੋ ਚਾਰ,
ਅੱਛਾ ਜੀ, ਰੇਰੂ।
ਆਹੋ
ਅੱਛਾ ਜੀ।
ਅੱਗੇ ਪੁਰਾਣੇ ਬਜ਼ੁਰਗ ਉਹਨਾਂ ਦਾ
ਢੀਂਡਸਿਆਂ ਦੇ।
ਅੱਛਾ ਜੀ।
ਬਿਆਸ ਪਿੰਡ, ਤਿੰਨ ਇਹਨਾਂ ਦੇ ਪਿੰਡ ਤਿੰਨ ਪੱਕੀਆਂ ਨੇ ਢੀਂਡਸਿਆਂ ਦੀਆਂ,
ਹੋਰ ਇੱਥੇ ਤਿੰਨ ਵੀਹਾਂ ਧੀਆਂ ਹਿੱਸਿਆਂ ਦੀਆਂ ਤਾਂ ਦੋ ਵੀਹਾਂ ਪਨੈਲ ਤਾਂ ਉੱਪਰ ਇਹ ਹੋਰ ਵਾ।
ਜਲੰਧਰ ਕੋਲੇ।
ਉਹਨਾਂ ਦਾ ਇਹੋ ਜਿਹਾ ਵਤੀਰਾ ਬਿਆਸ ਪਿੰਡ ਕੀਤਾ ਆ।
ਅੱਛਾ ਜੀ।
ਉਹਨਾਂ ਵੀਹਾਂ ਦੀ ਜ਼ਮੀਨ ਵੀ ਜੁਦੀ ਆ।
ਅੱਛਾ ਜੀ।
ਸਾਡੀ ਜਿੰਨੀ ਪਿੰਡ ਦੀ ਜ਼ਮੀਨ ਹੈ ਨਾ, ਪੁਰਾਣਾ ਰਾਹਾਂ ਦੀਆਂ ਹੱਦਾਂ, ਦੂਆਂ ਦੂਆਂ ਤਾਂ ਪਿੰਡਾਂ ਦੀਆਂ ਰਲੀਆਂ ਮਲੀਆਂ ਜ਼ਮੀਨਾਂ, ਰਾਹਾਂ ਦੀਆਂ ਹੱਦਾਂ।
ਹਾਂਜੀ। ਅੱਛਾ।
ਅਤੇ ਉਹ ਦੱਸਦੇ ਆ ਪਹਿਲਾਂ ਜਿਹੜੇ ਇੱਕ ਬੀਹੀ ਸੀ, ਇੱਕ ਅੱਧਾ ਘਰ ਹੋਊ, ਨਵਲਦ ਗਈ, ਉਹਦੀ ਜ਼ਮੀਨ ਵੰਡਣ ਲੱਗੇ।
ਅੱਛਾ ਜੀ। ਅੱਛਾ।
ਪਹਿਲਾਂ 20 ਖੇਤ ਬਾਹਮਣਾਂ ਨੂੰ ਦਿੱਤੇ, ਪਿੰਡ ਦੇ ਮੁੱਢ ਆ ਬਾਹਮਣਾਂ ਦਾ ਖੂਹ, 20 ਕਿੱਲੇ।
ਠੀਕ ਹੈ।
ਹੁਣ ਤਾਂ ਵੇਚ ਬੂਚ ਦਿੱਤੇ ਹੋਣੇ, ਥੋੜ੍ਹਿਆਂ ਪਾ ਹੈਗੇ ਆ। ਵੀ ਦਾਨ ਕੀਤਾ।
ਤੇ ਫਿਰ ਪਿੰਡ ਦੀ ਜ਼ਮੀਨ ਵੰਡੀ, ਉਹ ਕਿਲ੍ਹਾ ਪਿਆ ਸੀ, ਕਿਲ੍ਹਾ ਲੋਕ ਖੇਤਾਂ 'ਚ ਪਾਉਂਦੇ ਰਹੇ। ਇੱਦਾਂ ਪੁਰਾਣੀਆਂ ਨਿਸ਼ਾਨੀਆਂ ਬਜ਼ੁਰਗਾਂ ਦੀਆਂ ਹੁੰਦਾ। ਕਿਸੇ ਨੂੰ ਕੋਈ ਚੀਜ਼ ਦਾ, ਕਿਸੇ ਨੂੰ ਕੋਈ ਦੇਖ ਕਿੱਥੇ ਘੁੰਮ ਕੇ ਆਏ ਆ, ਵੀ ਪਿਆਰ ਸੀ ਵੀ ਆਪਾਂ ਦੇਖ ਆਈਏ।
ਇੱਕ ਇਹ ਸੰਗਤ ਦੀ ਬੇਨਤੀ ਹੈ ਜੀ।
ਹਾਂਜੀ।
ਸੰਗਤ ਬੇਨਤੀ ਕਰਦੀ ਹੈ।
ਹਾਂਜੀ।
ਇਹ ਨੌਜਵਾਨ ਨੇ ਸਾਰੇ ਜਾਣਕਾਰੀ ਲੈਣ ਨੂੰ ਚਾਹੁੰਦੇ ਨੇ ਆਪ ਜੀ ਤੋਂ। ਕਹਿੰਦੇ ਇਹਨਾਂ ਦੀ ਬਜ਼ੁਰਗਾਂ ਦੀ ਕਿੰਨੀ ਉਮਰ ਹੋ ਗਈ?
ਕਿਹਨਾਂ ਦੀ?
ਤੁਹਾਡੀ ਆਪਣੀ ਹੁਣ ਜੀ।
100 ਸਾਲ ਤੋਂ ਉੱਪਰ ਹੋ ਗਿਆ ਹੈ।
ਅੱਛਾ।
ਤੇ ਇਹ ਤਾਂ ਚੰਡੀਗੜ੍ਹ ਹੀ ਰਹਿੰਦਾ ਹੈ।
ਅੱਛਾ।
ਤੇ ਮੈਂ ਫਿਰ ਪਿੰਡ ਆ ਗਿਆ।
ਅੱਛਾ ਜੀ।
ਪਰ ਮੈਂ ਥੋੜ੍ਹਾ ਜਿਹਾ ਦੌੜਨਾ ਨਹੀਂ ਛੱਡਿਆ।
ਅਸੀਂ ਦੌੜਨਾ ਨਹੀਂ ਛੱਡਿਆ ਜੀ।
ਦੌੜਦਾ ਰਿਹਾ। ਉੱਧਰ ਉਤਰਾਈ ਚੜ੍ਹਾਈ ਬਹੁਤ ਆ।
ਜੀ।
ਇੰਗਲੈਂਡ ਵੱਲ।
ਅੱਛਾ ਜੀ।
ਆਪਣੇ ਪੰਜਾਬ ਤਾਂ ਉਤਰਾਈ ਚੜ੍ਹਾਈ ਹੈ।
ਹਾਂ, ਪੱਧਰ ਹੈ ਜੀ ਇਲਾਕਾ।
ਫਿਰ ਵੀ ਮੈਂ ਦੌੜ ਦੂੜ ਦਾ ਕੰਮ ਜਿੰਨੇ ਕੁ ਤਕੜਾ ਰਿਹਾ ਹਾਂ।
ਠੀਕ ਹੈ ਜੀ।
ਘਰ ਦਾ ਵੀ ਕੰਮ ਕਰਦਾ ਰਿਹਾ।
ਅੱਛਾ ਜੀ।
ਖੇਤੀ ਦਾ ਕੰਮ ਵੀ ਬਹੁਤ ਸੋਹਣਾ ਕਰਦਾ ਰਿਹਾ।
ਠੀਕ ਹੈ ਜੀ।
ਸਿਆੜ ਵੀ ਵਾਹੁਣ ਜੋਗੇ ਮਾੜੇ ਜਿਹੇ ਸੀਗੇ।
ਜੀ, ਠੀਕ ਹੈ ਜੀ।
ਤੇ ਬੜਾ ਚੰਗਾ ਰਿਹਾ। ਫਿਰ ਘਰ ਦੀ ਮਰ ਗਈ।
ਅੱਛਾ ਜੀ।
ਤੇ ਚਲੋ ਕੋਈ ਅੱਗਿਓਂ ਕੋਈ ਪਿੱਛੋਂ।
ਉਹ ਤਾਂ ਜੀ ਪਰਮਾਤਮਾ ਨੇ ਜਿੰਨਾ
ਦੇਸਾਂ 'ਚ ਬਾਪੂ ਜੀ ਦੌੜੇ ਹੋ ਤੁਸੀਂ?
ਬੜਾ ਸੋਹਣਾ ਟਾਈਮ ਪਾਸ ਹੁੰਦਾ ਰਿਹਾ।
ਪੁੱਛਿਓ।
ਹਾਂਜੀ।
ਤੇ ਹੁਣ ਵੀ ਬੜਾ ਸੋਹਣਾ ਟਾਈਮ ਪਾਸ ਹੁੰਦਾ ਉੱਥੇ। ਸਾਰੇ ਕੁੜੀਆਂ, ਤਿੰਨ ਕੁੜੀਆਂ ਸੀ, ਤਿੰਨ ਮੁੰਡੇ ਸੀ। ਬਾਹਰ ਟੱਬਰ ਇੱਕੋ ਹੀ ਛੋਟਾ ਘਰ ਵਾ, ਬਾਕੀ ਕੁੜੀਆਂ ਦਾ ਟੱਬਰ ਵੀ ਸਾਰੇ, ਕੋਈ ਬਲੈਤ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਕਿਤੇ।
ਬਾਹਰ ਹੈ ਜੀ। ਜੀ ਜੀ ਜੀ।
ਮੈਂ ਵੀ ਜਾ ਆਉਣਾ, ਹੁਣ ਵੀ ਮੈਂ ਥੋੜ੍ਹਾ ਚਿਰ ਗਿਆ।
ਅੱਛਾ ਜੀ।
ਗਿਆ ਨਹੀਂ ਹੋਇਆ। ਉੱਥੇ ਇੱਕ ਮੇਰੇ ਗੁਆਂਢੀ ਸੀਗਾ, ਉਹ ਗਿਆ, ਠੰਡ ਉੱਧਰ ਜ਼ਿਆਦਾ ਪਈ।
ਜ਼ਿਆਦਾ ਜੀ।
ਉਹ ਮਰ ਗਿਆ ਤਾਂ ਫਿਰ ਠੰਡ ਜ਼ਿਆਦਾ, ਫਿਰ ਘੱਟ ਗਈ ਠੰਡ। ਉਹਨਾਂ ਤੋਂ ਸਾਂਭ ਨਾ ਹੋਇਆ, ਕਿਰਾਏ 'ਤੇ ਰਹਿੰਦੇ।
ਠੀਕ ਹੈ ਜੀ।
ਮੈਂ ਵੀ ਉਹਨੇ ਸਾਂਭ ਸੂੰਭ ਲਿਆ, ਨਾਲੇ ਵਧੀ ਦੀ ਗੱਲ ਵਾ। ਮੈਂ ਫਿਰ ਉਦੋਂ ਠੰਡ ਹਟ ਗਈ, ਉੱਧਰੋਂ ਆ ਗਿਆ ਸੀ।
ਠੀਕ ਹੈ।
ਮੈਂ ਹੁਣ ਮੇਰੇ ਨਾਲ ਦਾ ਪਿੰਡ 'ਚ ਬਹੁਤ ਵੱਡਾ ਪਿੰਡ ਬਿਆਸ ਪਿੰਡ ਵਾ।
ਹਾਂਜੀ, ਹਾਂ, ਬਿਆਸ।
ਹੈ ਨਹੀਂ ਕੋਈ। ਤੇ ਮੈਂ ਸਵੇਰ ਨੂੰ ਵੀ ਤੁਰ ਕੇ
ਅੱਛਾ ਜੀ।
ਪਿੰਡ ਨੂੰ ਜਾਂਦਾ, ਪਿੰਡ ਦੁਆਲੇ ਘੁੰਮਦਾ, ਲੱਤਾਂ ਨਾ ਖੜੀਆਂ ਹੋਈਆਂ।
ਅੱਛਾ ਜੀ।
ਬੜੇ ਮੈਂ ਇਹਨਾਂ ਦੀ ਕੋਸ਼ਿਸ਼ ਕਰਦਾ ਤੇ ਢਲਾਣ ਵੀ ਤੁਰਦਾ।
ਅੱਛਾ ਜੀ।
ਤੇ ਆਪਣਾ ਇੱਕ ਕੁਦਰਤ ਆ,
ਹਾਂ, ਬਾਬੇ ਦੀ ਕਿਰਪਾ ਨਾਲ ਹੈ ਜੀ,
ਰੱਬ ਦੀ ਕਿਰਪਾ ਨਾਲ ਕੋਈ ਅਮਲ ਸ਼ਮਲ ਨਹੀਂ ਲਾ, ਤੇ ਨਹੀਂ ਤਾਂ ਆਦਮੀ।
ਠੀਕ ਹੈ ਜੀ। ਇੱਕ ਨੌਜਵਾਨ ਹੋਰ ਪੁੱਛਦੇ ਨੇ ਜੀ ਆਪ ਜੀ ਨੂੰ, ਕਹਿੰਦੇ ਕਿੰਨੇ ਦੇਸ਼ਾਂ 'ਚ ਆਪ ਜੀ ਨੇ ਦੌੜ ਲਾਈ, ਪੁੱਛ ਰਹੇ ਨਹੀਂ, ਸੰਗਤ ਪੁੱਛਦੀ ਹੈ, ਕਰ ਦਿਓ ਕਿਰਪਾ।
ਮੈਂ ਜਰਮਨ ਵੀ ਦੌੜਾ
ਜੀ,
ਮੈਂ ਲੰਡਨ 'ਚ ਵੀ ਦੌੜਾ, ਲੈ ਜਾਂਦੀ ਰਹੀ ਗੌਰਮੈਂਟ ਦੇ ਸ਼ਰਧਾਲੂ,
ਅੱਛਾ ਜੀ, ਠੀਕ ਹੈ ਜੀ,
ਵਲਾਇਤ ਵੀ ਦੌੜਾ।
ਵਾਹ ਜੀ।
ਮੈਂ ਤਿੰਨ ਚੌ ਮੁਲਕਾਂ ਦੇ ਵਿੱਚ ਨਾ ਜਿੱਦਾਂ ਜਿੱਦਾਂ ਖੜਦੇ ਆ ਸਾਡੇ ਲੋਕ ਆਏ ਸਾਰੇ ਮੁਲਕਾਂ 'ਚ।
ਜੀ, ਠੀਕ ਹੈ ਜੀ, ਹਾਂਜੀ ਹਾਂ,
ਇਹ ਸਾਡਾ ਜਿਹੜਾ ਇਲਾਕਾ ਹੈ ਪੱਧਰਾ, ਉਹ ਇਲਾਕੇ ਸਾਰੇ ਚੜ੍ਹਾਈ ਉਤਰਾਈ ਬਹੁਤ ਆ, ਚੜ੍ਹਨਾ ਸੁਖਾਲਾ, ਉਤਰਨਾ ਔਖਾ।
ਹਾਂਜੀ, ਠੀਕ ਹੈ ਜੀ, ਹਾਂਜੀ,
ਉਹਨਾਂ ਇਲਾਕਿਆਂ 'ਚ ਉਹਨਾਂ ਇਹੋ ਹੀ ਕੰਮ ਕੀਤਾ ਸਾਰੀ ਉਮਰ। ਪੈਸੇ ਮੇਰੇ ਲੱਗ ਗਏ ਉੱਧਰ, ਖਰਚਾ ਮੈਨੂੰ ਮਿਲਦਾ ਸੀ।
ਠੀਕ ਹੈ ਜੀ।
ਮੁੰਡਾ ਨੂੰਹ ਤਾਂ ਕਹਿ ਲੈਂਦੀ ਸੀ, ਮੁੰਡਾ ਮੈਨੂੰ ਮਾਲਕ ਨੇ ਕਹਿੰਦਾ ਹੁੰਦਾ ਸੀ, ਦੇਖ ਕੋਈ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਪਈ, ਪੈਸੇ ਤੈਨੂੰ ਮਿਲਦੇ ਆ।
ਹਾਂਜੀ ਹਾਂ, ਹਾਂਜੀ,
ਉਹ ਮੈਂ ਇਹ ਕੰਮ ਕਰਦਾ ਕਰਕੇ ਮੈਨੂੰ ਅਮਲ ਸ਼ਮਲ ਨਹੀਂ ਕੋਈ ਲੱਗਾ,
ਠੀਕ ਹੈ ਜੀ, ਸਤਿ ਬਚਨ।
ਨਹੀਂ ਤਾਂ ਉੱਧਰ ਲੋਕਾਂ ਨੂੰ ਅਮਲ ਸ਼ਮਲ ਬਹੁਤ ਕਾਹੇ ਦੇ ਜਿਹੜੇ ਕੋਲ ਪੈਸੇ ਹੋਣ।
ਠੀਕ
ਮੈਨੂੰ ਅਮਲ ਸਰੀਰ ਦਾ ਹੀ ਲੱਗਾ।
<laughs> ਠੀਕ ਹੈ ਜੀ।
ਉਹ ਮੇਰਾ ਕੋਈ ਕਾਰੀਗਰੀ ਦਾ ਨਹੀਂ ਗੱਲ, ਮੇਰਾ ਕੁਦਰਤੀ ਰੱਬ ਵੱਲੋਂ ਆ।
ਉਹ ਮਹਾਰਾਜ ਵੱਲੋਂ ਤਾਕਤ ਸੀ। ਹਾਂਜੀ,
ਹੁਣ ਆ ਉਦੋਂ ਮੈਨੂੰ ਲਿਆਏ ਸੀ, ਨਗਰ ਕੀਰਤਨ ਵੀ ਕੱਢਿਆ ਉਹਨੇ ਮਗਰ ਨੂੰ ਮੂੰਹ ਕਰਕੇ ਮੇਰਾ
ਅੱਛਾ ਜੀ,
ਪਟਿਆਲੇ ਆਏ।
ਅੱਛਾ ਜੀ,
ਮੈਂ ਕਹਿੰਦਾ ਲਾਗੇ ਸੀ ਆਹ ਸ਼ਹਿਰ ਜਿਹੜਾ ਲਾਗੇ ਆ ਇੱਥੇ, ਤੇ ਕਹਿੰਦੇ ਦਿਖਾਲਾਂਗੇ ਤੈਨੂੰ ਪਿੰਡ।
ਹਾਂ ਹਾਂ, ਯੂਨੀਵਰਸਿਟੀ ਨਾਲ ਹੈ ਜੀ ਪਟਿਆਲਾ।
ਉਹ ਹਨੇਰਾ ਹੋ ਗਿਆ ਸੀ ਜਿੱਦਣ ਜਿੱਥੋਂ ਆਏ ਨਾ, ਹਨੇਰਾ ਹੋ ਗਿਆ।
ਅੱਛਾ ਜੀ, ਠੀਕ ਹੈ ਜੀ,
ਉਹ ਹੁਣ ਦੌੜ ਮੁੱਕਣਗੀ ਤੇ ਫੇਰ ਹੀ ਜਾਣਾ ਸੀ।
ਹਾਂਜੀ,
ਉਹਨਾਂ ਦਾ ਰੰਗ ਮੇਲਾ ਬਹੁਤ ਖਰਚਾ ਕੀਤਾ। ਪਹਿਲੇ ਮੈਨੂੰ ਪਿਛਾਂਹ ਮੂੰਹ ਕਰਕੇ ਮੇਰਾ ਨਗਰ ਕੀਰਤਨ ਕੱਢਿਆ ਜੀਪ 'ਤੇ, ਫਿਰ ਮੈਨੂੰ ਸਟੇਜ 'ਤੇ ਖੜ੍ਹਾ ਕੀਤਾ।
ਅੱਛਾ ਅੱਛਾ ਜੀ, ਠੀਕ ਹੈ ਜੀ।
ਫਿਰ ਬਹੁਤ
ਚਲੋ ਚਲੋ ਜੀ, ਉਹ ਤਾਂ ਮੱਥਾ ਟੇਕ ਲਓ ਜੀ।
ਨਮਸਕਾਰ ਕਰਨੀ ਮਹਾਰਾਜ ਦੇ ਨਮਸਕਾਰ ਕਰਨੀ।
ਚਲੋ
ਹਾਂ,
ਇੱਦਾਂ ਹੈ ਜਦੋਂ ਕੋਈ ਢੰਗ ਟਿਕਾਣਾ ਲੱਗਦਾ ਨਾ, ਤੁਹਾਡੇ ਵੀ ਇੱਥੇ ਡੇਰੇ 'ਤੇ ਆ ਗਿਆ।
ਉਹ ਹੁੰਦਾ ਹੀ ਹੈ
ਚਲੋ
ਪਿੰਡ ਦਾ ਪਿਛੋਕੜ। ਹਾਂ, ਪਿੰਡ ਦੇ ਹੀ ਨੇ।
ਇਹ ਤਾਂ ਕਰਮਾਂ ਦੀ ਗੱਲ ਆ।
ਇਹਨਾਂ ਦਾ ਜਿਹੜਾ ਉਹ ਸੀ, ਇਹਨਾਂ ਦਾ ਜਿਹੜਾ ਉਹ ਸੀ ਪਿਛੋਕੜ, ਯਾਨੀ ਇੱਥੋਂ ਦਾ।
ਉੱਥੋਂ ਜੀ ਆਉਂਦੇ ਵੀ ਨੇ ਟਰਾਲੀ ਲੈ ਕੇ ਬਾਬਾ ਸਿੱਧ ਬੰਦੇ।
ਚਲੋ ਕੋਈ
ਹਾਂ ਜੀ ਹਾਂ।
ਕੋਈ ਨਹੀਂ, ਰੱਬ ਜੇ ਰੱਬ ਚੰਗੀ ਕਰਦਾ, ਮਾੜੀ ਵੀ ਉਹੋ ਹੀ ਕਰਦਾ। ਚਲੋ ਇੱਦਾਂ ਹੀ ਆ।
ਪਾਣੀ ਖਾ। ਅੱਛਾ।
ਵਾਹਿਗੁਰੂ ਸਤਿਨਾਮ।
ਰੁਪਏ ਅੱਗੇ।
ਬਈ ਆਹ ਵੀ ਗੁਰਦੁਆਰਾ ਜਿਹੜਾ ਹੈ ਨਾ, ਇਹ ਵੀ ਉਹਦੇ ਨਾਲ ਹੀ ਲੱਗਦਾ ਹੈ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ।
ਉਹ ਇਤਿਹਾਸੀ ਗੁਰਦੁਆਰੇ ਦੇ ਨਾਲ ਹੀ ਆ।
ਹਾਂਜੀ।
ਉਹ ਪਹਿਲਾਂ ਉਹ ਤਾਂ ਬਹੁਤ ਪੁਰਾਣੀ ਜਗ੍ਹਾ,
ਉਹ ਬਹੁਤ ਪੁਰਾਣੀ। ਹਾਂਜੀ।
ਜਿਉਂ ਕੋ ਦੁਨੀਆ ਵਧੀ ਆ। ਚਲੋ ਆ ਯਾਰ, ਆ ਲਈ ਤਾਂ ਰਹਿਣ ਦੇ।
ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਮਹਾਰਾਜ, ਪਾਓ ਸਰੂਪ।
ਆਜੋ ਜੀ, ਆਜੋ ਤੁਸੀਂ।
ਬੋਲੇ ਸੋ ਨਿਹਾਲ।
ਆਜੋ ਇੱਧਰ ਜੀ, ਇੱਧਰ।
ਇੱਧਰ ਪਾ
ਉਹ ਯਾਰ ਆ ਸਾਫੇ ਲੈ ਲੈਣਾ ਮੈਂ।
ਕੋਈ ਨਹੀਂ, ਕੋਈ ਨਹੀਂ।
ਬੋਲੇ ਸੋ ਨਿਹਾਲ।
ਉਹ ਮੁੰਡੇ ਨੂੰ
ਉਹ ਨਾਲ ਆਏ ਨੇ ਹੋਰ।
ਕੋਈ ਨਹੀਂ,
ਇਹਨਾਂ ਦੇ ਪਾਓ ਜੀ। ਇਹ ਆਪ ਜੀ ਦੇ ਲੜਕੇ ਨੇ ਜੀ।
ਬੋਲੇ ਸੋ
ਬੇਟੇ ਉਹ ਨੇ ਜੀ, ਬੇਟੇ ਪਿੱਛੇ ਨੇ।
ਉਹ ਨੇ ਇਹਨਾਂ ਦੇ।
ਇੱਕ ਲੜਕਾ ਜੀ,
ਇੱਕ ਜਣਾ ਲੈ ਲਓ ਬਾਈ।
ਇੱਕ ਜਣਾ।
ਇੱਕ ਤਾਂ ਡਰਾਈਵਰ ਆ।
ਬੋਲੇ
ਇਹ ਯੂਨੀਵਰਸਿਟੀ ਤੋਂ ਛੱਡਣ ਭੇਜੇ ਨੇ ਉਹਨਾਂ ਨੇ। ਹਾਂਜੀ। ਆ ਜਾਓ ਜੀ।
ਮੈਂ ਵਾਹਿਗੁਰੂ।
ਆ ਜਾਓ।
ਕਿਹੜਾ ਇੱਥੇ ਬਹਿ ਰਹਿਣਾ ਸੀਗਾ।
ਹਾਂਜੀ।
ਮੈਂ ਵੀ ਮਹਾਰਾਜ ਦੇ
ਵਾਹਿਗੁਰੂ।
ਕੋਲ ਸੀ।
ਟੇਕਤਾ ਸੀ ਬਾਬਾ ਜੀ ਤੁਸੀਂ?
ਅੱਛਾ।
ਹਾਂਜੀ ਹਾਂਜੀ।
ਮੱਥਾ ਟੇਕਤਾ।
ਤੇ ਮੈਂ ਕਿਹੜਾ?
ਹਾਂਜੀ ਹਾਂ, ਦੇ ਦਿਓ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਲੰਘ ਜਾਣਗੇ ਫਿਰ, ਲੇਟ ਹੁੰਦੇ ਨੇ।
ਚੇਤਾ ਨਹੀਂ ਹੁਣ। ਮਹਾਰਾਜ ਦੇ ਤੁਸੀਂ
ਥੋੜਾ ਦੇ ਦਿਓ, ਥੋੜਾ ਦੇ ਦਿਓ ਬਾਬਾ ਜੀ, ਥੋੜਾ ਸੋ ਬਸ।
ਥੋੜ੍ਹਾ। ਅੱਛਾ ਵਾ।
ਹਾਂਜੀ, ਪ੍ਰਸਾਦ।
ਭਲਾ ਹੋਵੇ। ਦੇਖੋ ਕਿੰਨੇ ਥਾਂ ਦੇਖੇ ਪੁਰਾਣੇ। ਉਹ ਇਸ ਉਮਰੇ ਪਹਿਲਾਂ ਤਾਂ ਭੁੱਖ ਲੱਗਦੀ ਹੀ ਨਹੀਂ।
ਹਾਂਜੀ।
ਜੇ ਭੁੱਖ ਲੱਗੇ ਵੀ ਤੁਰੇ ਜਾਂਦਿਆਂ ਦਾ ਸਰ ਜਾਂਦਾ।
ਹਾਂ।
ਮਹਾਰਾਜ ਦੀ ਬਈ
ਨੀਚੇ ਸੀਗਾ ਜੀ, ਗੁਰੂ ਘਰ ਛੋਟਾ ਸੀ, ਫਿਰ ਇਹ 15-20 ਘਰ ਨਾਲ ਰਲ ਗਏ ਜੀ।
ਨਹੀਂ ਨਹੀਂ।
ਹਾਂਜੀ।
ਆਹ ਜਿਹੜਾ ਪਿੰਡ ਬੱਝਾ, ਪਹਿਲਾਂ ਹੀ ਬੱਝਾ ਆ?
ਹਾਂ ਜੀ, ਪੁਰਾਣਾ ਹੀ ਆ ਜੀ।
ਪੁਰਾਣਾ ਹੀ ਆ ਉਹ ਜਗ੍ਹਾ ਤੋਂ।
ਹਾਂਜੀ, ਮੰਨਵੀਂ ਤੋਂ ਆਏ ਤੀ ਸਾਰੇ ਪਿੰਡ।
ਕੀ?
ਚੌਂਦਾ ਪਿੰਡ ਕਿਹੜਾ, ਮੰਨਵੀਂ ਤੋਂ ਹੀ ਆਏ ਤੀ ਜੀ।
ਅੱਛਾ।
ਹਾਂਜੀ।
ਉਹ ਜਗ੍ਹਾ
ਨੰਬਰਦਾਰ ਸਾਹਿਬ, ਉਰੇ ਆਓ, ਆ ਜਾਓ। ਨਹੀਂ, ਆ ਜਾਓ।
ਪਹਿਲਾਂ ਜਗ੍ਹਾ ਤੋਂ।
ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ।
ਇਹ ਨੰਬਰਦਾਰ ਸਾਹਿਬ ਨੇ ਜੀ ਸਾਡੇ ਪਿੰਡ ਦੇ।
ਅੱਛਾ ਜੀ।
ਹਾਂ ਹਾਂ।
ਬੜੀ ਖੁਸ਼ੀ ਆ।
ਹੋਰ ਠੀਕ ਹੋ ਜੀ? ਸਿਹਤ ਠੀਕ ਹੈ?
ਉਹ ਠੀਕ।
ਕਿਲੋ 2 ਕਿਲੋਮੀਟਰ ਕਹਿੰਦੇ ਹੁਣ ਵੀ ਤੁਰਦੇ ਆ, ਕਮਾਲ ਹੈ।
ਪਿੰਡ ਇੱਥੇ ਮੰਨਵੀਂ ਪਿੰਡ ਹੈ ਜੀ, 5 ਕਿਲੋਮੀਟਰ ਤੇ।
ਅੱਛਾ।
ਚੌਂਦਾ ਮੰਨਵੀਂ ਵੱਜਦੇ ਨੇ ਇਕੱਠੇ ਵੈਸੇ ਇਹ।
ਅੱਛਾ।
ਉੱਥੋਂ ਆਏ ਤੇ ਉੱਠ ਕੇ ਚਾਰ ਭਾਈ।
ਅੱਛਾ।
ਹਾਂ ਜੀ, ਇੱਥੇ ਤਾਂ ਹੀ ਚੌਂਦੇ, ਚੌਂ ਦਾ ਵੀ ਚੌਂ ਜਾਣਿਆਂ ਦਾ ਚੌਂਦਾ।
ਅੱਛਾ।
ਹਾਂ ਜੀ, ਉਹ
ਦੋ ਇੱਥੋਂ ਚਲ ਗਏ।
ਤੁਹਾਡੇ ਉੱਥੇ ਗਏ।
ਅੱਛਾ।
ਚਾਰ ਭਾਈ ਉੱਥੋਂ ਆਏ ਮੰਨਵੀਂ ਤੋਂ ਜੀ।
ਅੱਛਾ।
ਹਾਂ ਜੀ, ਇੱਥੇ।
ਅੱਛਾ, ਅੱਛਾ।
ਹਾਂ ਜੀ ਹਾਂ, ਤਾਂ ਹੀ ਚੌਂਦਾ ਵੀ ਚੌਂ ਜਾਣਿਆਂ ਦਾ।
ਦੋ ਇੱਕ ਥਾਂ ਆ ਗਿਆ, ਦੋ ਇੱਕ ਥਾਂ ਗਿਆ।
ਨਹੀਂ ਜੀ, ਇੱਥੇ ਜੀ ਚੌਂਦੇ।
ਚਾਰ ਪੱਤੀਆਂ ਨੇ ਜੀ।
ਕੋਈ ਨਹੀਂ।
ਉਸ ਜਗ੍ਹਾ ਤੇ ਨਹੀਂ ਰਹੇ?
ਹਾਂਜੀ।
ਉਹ ਜਿੱਥੋਂ ਜਗ੍ਹਾ ਤੋਂ ਆਏ ਆ।
ਹਾਂਜੀ।
ਉੱਥੇ ਨਹੀਂ ਰਹੇ।
ਬਾਬਾ ਸਿੱਧ, ਬਾਬਾ ਸਿੱਧ ਦੀ ਗੱਲ ਕਰਦੇ।
ਉੱਥੇ ਜਗ੍ਹਾ।
ਹਾਂਜੀ।
ਇਹ ਮੰਨਵੀਂ ਪਿੰਡ ਦੇ ਕੋਲ ਥੇ ਹੈ ਜੀ, ਥੇ ਤੋਂ ਮੰਨਵੀਂ ਪਰਾਂ ਨੂੰ ਵਗ ਗਿਆ, ਚੌਂਦਾ ਇੱਧਰ ਨੂੰ ਆ ਗਿਆ।
ਪਿੰਡ।
ਹਾਂ, ਥੇ ਹੈ ਜੀ, ਹਾਲੇ ਵੀ ਹੈਗਾ ਥੇ ਜੀ।
ਅੱਗੇ ਕਿਹੜਾ ਕੋਈ ਜ਼ਮੀਨ ਨਹੀਂ ਕੋਈ।
ਹਾਂਜੀ ਹਾਂ। ਹੁਣ ਅੱਜ ਕੱਲ੍ਹ ਇੱਥੇ ਹੀ ਰਹਿੰਦੇ ਹੋ ਜੀ ਪੰਜਾਬ 'ਚ?
ਕੀ?
ਇੱਥੇ ਹੀ ਰਹਿੰਦੇ ਹੋ, ਪੰਜਾਬ 'ਚ ਹੀ ਰਹਿੰਦੇ ਹੋ ਕਿ ਬਾਹਰ ਹੀ ਰਹਿੰਦੇ ਹੋ?
ਓਏ ਹੁਣ ਕਿੱਥੇ ਰਹਿਣਾ, ਹੁਣ ਕਿੱਥੇ, ਹੁਣ ਤਾਂ ਪੰਜਾਬ 'ਚ ਹੀ ਆਏ ਹੋਏ ਆ।
ਠੀਕ ਹੈ ਜੀ, ਠੀਕ ਹੈ।
ਹੁਣ ਕਿੱਧਰ ਮੈਂ ਤੁਰਿਆ ਫਿਰਾਂ, ਬਥੇਰਾ ਸਾਰੀ ਉਮਰ ਤੁਰਿਆ ਫਿਰਦਾ ਰਿਹਾ। ਪਹਿਲਾਂ ਨਿਆਣੇ ਪਾਲਦਾ ਰਿਹਾ, ਖੇਤੀ ਕਰਦਾ ਰਿਹਾ।
ਹਾਂ ਜੀ।
ਫਿਰ ਬਾਹਰ ਦੇ ਮੁਲਕਾਂ ਟੱਬਰ ਚੱਲ ਗਿਆ, ਫਿਰ ਉਹਨਾਂ ਦੇ ਮਗਰੇ ਤੁਰਿਆ ਫਿਰਦਾ ਰਿਹਾ।
ਦੇਸਾਂ 'ਚ ਕਹਿੰਦੇ ਦੌੜ ਲਾਈ।
ਹਾਂ ਜੀ।
ਸਰੀਰ ਨਰੋਆ ਸੀ।
ਹਾਂਜੀ।
ਨਾਲ ਚੰਗੇ ਬੰਦੇ ਰਲ ਗਏ।
ਹਾਂਜੀ।
ਬਾਹਰਲੇ।
ਉੱਥੇ ਆਪਣੇ ਕਿੰਨੇ ਕੁ ਪਰਿਵਾਰ ਨੇ, ਘਰ ਨੇ ਜੀ ਬਿਆਸ?
ਉੱਥੇ ਬਲੈਤ।
ਨਹੀਂ, ਬਿਆਸ, ਬਿਆਸ ਜੀ।
ਸਾਰਾ ਪਿੰਡ ਹੀ ਆ।
ਅੱਛਾ, ਨਹੀਂ ਆਪਣੇ ਢੀਂਡਸਿਆਂ ਦਾ।
ਪਿੰਡ ਆ ਬਹੁਤ ਵੱਡਾ।
ਹਾਂਜੀ।
ਦੋ ਵੀਹਾਂ।
ਨਹੀਂ ਨਹੀਂ, ਢੀਂਡਸਿਆਂ ਦਾ ਪੁੱਛਦਾ ਜੀ ਮੈਂ, ਢੀਂਡਸਿਆਂ ਦੇ ਕਿੰਨੇ ਪਰਿਵਾਰ ਨੇ?
ਦੋ ਵੀਹਾਂ ਹੋਰ ਆ, ਅੱਠ ਵੀਹਾਂ ਆ।
ਅੱਛਾ।
ਤੇ ਛੇ ਵੀਹਾਂ ਢੀਂਡਸਿਆਂ ਦੀ।
ਅੱਛਾ।
ਦੇਖ ਲਓ, ਬਹੁਤ ਗਿਣਤੀ।
ਕੁਦਰਤੀ ਜਿਹੜੀਆਂ ਛੇ ਵੀਹਾਂ ਨਾ, ਉਹ ਇਕੱਠੀਆਂ ਆ।
ਆਪਣੇ ਨੂੰ ਵੱਡਾ
ਅੱਛਾ।
ਦੋ ਅਲੱਗ ਆ, ਉਹਨਾਂ ਦੀ ਜ਼ਮੀਨ ਵੀ ਅਲੱਗ ਆ।
ਅੱਛਾ ਜੀ।
ਆਹ
ਅੱਗੇ ਕਿਹੜਾ ਕੋਈ ਜ਼ਮੀਨ ਪੁੱਛਦਾ ਸੀ?
ਨਾ ਜੀ, ਉਦੋਂ ਕਿਹੜਾ ਪੁੱਛਦਾ।
ਉੱਥੇ ਕਦੋਂ ਕਦੋਂ ਬਸੇ ਹੋਏ ਨੇ ਜੀ ਆਪਣੇ ਢੀਂਡਸੇ ਪਰਿਵਾਰ?
ਉਹ ਇੱਕ ਬਾਬਾ ਵਿਆਸ ਦੀ ਜਗ੍ਹਾ।
ਅੱਛਾ ਜੀ।
ਉੱਥੇ ਪਿੱਪਲ ਦੇਖਿਆ ਹਲਕਾ ਜਿਹਾ, ਉਹਦੇ ਉਹਨੂੰ ਕੜਾ ਲੱਗਾ ਹੈ।
ਹਾਂਜੀ।
ਉਹ ਉੱਥੋਂ ਦੀ ਦਰਿਆ ਵਗਿਆ ਹੈ। ਉਹ ਕਹਿੰਦੇ ਦਰਿਆ ਬੇੜੀਆਂ ਵਹਿਦੀਆਂ ਸੀ। ਉਹ ਐਨ ਉੱਥੇ ਜਿਹੜੀ ਜ਼ਮੀਨ ਮਗਰੋਂ ਵਾਲੀ ਵੰਡੀ ਹੈ ਨਾ, ਖੂਹ ਲੱਗਦੇ ਆ, ਉਹ ਥਾਂ ਥਾਂ ਖੂਹ 'ਚ ਪੱਤਣ ਜੁਦਾ ਜੁਦਾ।
ਹਾਂਜੀ, ਹਾਂਜੀ।
ਜਿੱਦਾਂ ਦਰਿਆ ਨੂੰ ਪਾਣੀ ਸੁੱਟਿਆ, ਉੱਥੋਂ ਦਰਿਆ ਹੁਣ ਬਹੁਤ 25-30 ਕੋਹ ਤੇ ਗਿਆ।
ਬਾਬਾ ਜੀ?
ਬਸ 25-30 ਕੋਹ ਤੇ ਪਿੱਛੇ ਚਲੇ।
ਅੱਛਾ ਜੀ। ਤੇ ਜਵਾਨੀ ਪਹਿਰੇ ਦਾ ਹਲ ਵਾਹਿਆ ਹੋਊਗਾ।
ਉਹਦੇ ਵੀ ਜਿਹੜੇ ਖੂਹ ਲਾਉਂਦੇ ਰਹੇ ਨਾ ਲੋਕ, ਥੱਲਿਓਂ ਲੱਕੜਾਂ ਨਿਕਲਦੀਆਂ ਹੁੰਦੀਆਂ।
ਅੱਛਾ ਜੀ।
ਉਹ ਦਰਿਆ 'ਚ ਵਗਿਆ ਰਿਸ਼ੋ ਰਿਸ਼ੀ।
ਹਾਂਜੀ।
500 ਰੁਪਈਏ ਨੂੰ ਖੂਹ ਲੱਗ ਜਾਂਦਾ ਹੈ।
ਹਾਂਜੀ।
ਗੌਰਮੈਂਟ ਕਰਜ਼ਾ ਦੇਣ ਦੀ, ਉਹ ਮਾਰੂ ਜ਼ਮੀਨ ਜਿਹੜੇ ਲੋਕਾਂ ਨੂੰ ਨਿਲਾਮ ਹੋਈ।
ਅੱਛਾ ਜੀ। ਹਾਂਜੀ।
ਇਕੱਠੀ 5-5 7-7 ਕਿੱਲੇ ਰਿਸ਼ੋ ਰਿਸ਼ੀ ਖੂਹ ਲਾਉਂਦੇ ਰਹੇ।
ਮੈਂ 10-12 ਦਿਨ ਲਾ ਕੇ ਆਇਆ ਜੀ ਬਿਆਸ ਪਿੰਡ।
ਹਾਂਜੀ।
ਹਾਂਜੀ, ਮੈਂ 10-12 ਦਿਨ।
ਅੱਛਾ।
ਹਾਂਜੀ ਹਾਂ।
ਅੱਛਾ।
ਹਾਂਜੀ, ਬਾਬਾ ਵੇਦ ਬਿਆਸ ਜਿਹੜਾ ਮੰਦਿਰ ਹੈ, ਉੱਥੇ ਰਹਿੰਦੇ ਹੁੰਦੇ ਸੀ ਜਾ ਕੇ ਅਸੀਂ ਫਿਰ।
ਅੱਛਾ, ਬਿਆਸ ਪਿੰਡ ਉਹ।
ਹਾਂਜੀ ਹਾਂਜੀ।
ਉਹ ਮੰਦਰ ਆ ਪਰਲੀ ਵੱਲ, ਬਿਆਸ ਵੱਲ, ਉਧਰ ਦੀ ਦਰਿਆ ਵਗਿਆ ਆ।
ਠੀਕ ਹੈ ਜੀ।
ਤੇ ਦਰਿਆ ਕਿੱਥੇ ਆ ਗਿਆ ਵਗਦਾ ਵਗਦਾ, ਦੇਖ ਤਾਂ ਢਿਲਵਾਂ ਦੁਆਲੇ 25-30 ਕੋਹ 40 ਕੋਹ ਪਰੇ ਹਟ ਗਿਆ।
ਹਾਂਜੀ ਹਾਂ।
ਅੱਗੇ ਦਰਿਆ ਵਗਿਆ ਆ, ਉਹਦੇ ਖੂਹ ਲੱਗੇ ਹੋਏ ਨਾ, ਕਿਸੇ ਲੱਕੜੀਆਂ ਆਉਂਦੀਆਂ ਹੁੰਦੀਆਂ ਜਿਹਦੇ ਖੂਹ ਲਾਉਂਦੇ ਸੀ ਥੱਲੇ।
ਹਾਂਜੀ ਹਾਂਜੀ।
ਲੱਕੜੀਆਂ ਨਿਕਲਣੀਆਂ, ਦਰਿਆ 'ਚ ਵਗਿਆ ਹੈ।
ਹਾਂਜੀ, ਰੇਲ ਦੀ ਲਾਈਨ ਜਾਂਦੀ ਹੈ ਜੀ ਨਾਲ।
ਕੀ?
ਪਿੰਡ ਦੇ ਨਾਲ ਬਿਆਸ ਦੇ ਰੇਲ ਦੀ ਲਾਈਨ ਜਾਂਦੀ ਹੈ ਜੀ।
ਆਹੋ।
ਹਾਂਜੀ ਹਾਂ।
ਰੇਲ ਲਾਈਨ ਦੇ ਉਰਲੀ ਵੱਲ ਦੀ ਹੈ ਨਾ।
ਹਾਂਜੀ ਹਾਂਜੀ।
ਤੇ ਪਿੰਡ ਦੇ ਮੁੱਢ ਤਾਈਂ।
ਠੀਕ ਹੈ ਜੀ।
ਦਰਿਆ ਵਗਿਆ ਪੁਰਾਣਾ।
ਆ ਜਾਓ ਤੁਸੀਂ, ਗੱਲਬਾਤ ਕਰਨੀ ਹੈ।
ਤੇ ਉਹਦੇ ਖੂਹਾਂ ਦੇ ਪੱਤਣ ਵਾ।
ਹਾਂਜੀ।
ਆ ਇੱਕ ਖੂਹ ਦਾ ਹੋਰ ਆ, ਇੱਕ ਦਾ ਹੋਰ, ਜਿੱਦਾਂ ਦਰਿਆ ਨੇ ਮਿੱਟੀ
ਹਾਂਜੀ ਹਾਂ।
ਹਾਂਜੀ।
ਸੁੱਟੀ ਇੱਦਾਂ। ਮਹਾਰਾਜ ਦੇਖ ਲੈ ਕਿੱਥੇ ਦੀ ਕਿੱਥੇ ਬੰਦਿਆਂ ਨੂੰ ਮਾਰਦਾ।
ਹਾਂਜੀ।
ਫਿਰ ਆਦਮੀ ਨੂੰ ਹੈਰਾਨਗੀ ਆਉਂਦੀ ਵੀ ਇਹ ਸਾਡੇ ਕੋਲਲੇ ਬੰਦੇ ਆ।
ਹਾਂਜੀ, ਸਹੀ ਗੱਲ ਹੈ।
ਹੈ ਕਿ ਨਹੀਂ ਗੱਲ? ਸਾਡੇ ਇੱਦਾਂ ਹੁੰਦਾ ਹੀ ਆ ਕਿ ਭਰਾ ਪਹਿਲਾਂ ਤੋਂ ਦੂਰ ਚਲ ਗਿਆ, ਉਹ ਉਹਨਾਂ ਦਾ ਟੱਬਰ ਜੁਦਾ ਹੋ ਗਿਆ।
ਹਾਂਜੀ, ਸਹੀ ਗੱਲ ਹੈ।
ਨਾਂ ਤਾਂ ਹੋ ਰਿਹਾ ਹੀ।
ਹੂੰ।
ਇਹ ਆਪੋ ਆਪਣਾ ਸੁਭਾਅ ਆ।
ਬਸ। ਹਾਂਜੀ।
ਕਿਸੇ ਨੂੰ ਕਿਸੇ ਗੱਲ ਦਾ, ਕਿਸੇ ਨੂੰ ਕਿਸੇ ਗੱਲ ਦਾ, ਹੈ ਕਿ ਨਹੀਂ?
ਹਾਂਜੀ।
ਕੌਣ ਜੀ?
ਹੁਣ ਮੈਂ ਤਾਂ ਦੇਖ ਚੱਲਿਆ ਕਿੱਥੋਂ ਸਾਡੇ ਬਜ਼ੁਰਗ ਗਏ ਹੋਏ ਆ।
ਕੌਣ ਜੀ?
ਸਹੀ ਗੱਲ ਹੈ ਜੀ।
ਇੱਥੇ ਹੀ ਕਮਾ ਕੇ ਰੋਟੀ ਖਾਂਦੇ ਰਹੇ,
ਹਾਂਜੀ,
ਹੂੰ।
ਖਰੇ ਕਿੰਨੀਆਂ ਪੀੜ੍ਹੀਆਂ ਰਹੇ।
ਬਹੁਤ ਨੇ ਜੀ ਆਪਣੀ ਸਾਡੀ ਪੱਤੀ ਚੋਂ ਚੁੰਨੀ ਕੋਲੇ ਪਿੰਡ ਆ ਛੋਟਾ
ਹਾਂਜੀ, ਸਹੀ ਗੱਲ ਹੈ।
ਇੱਦਾਂ ਹੀ
ਜਿਹਾ ਇੱਕ, ਉੱਥੇ ਰਹਿੰਦੇ ਨੇ।
ਫੇਰ ਦੇਖ ਲਾ ਕਿੱਥੇ ਘੁੰਮਿਆ ਮੈਂ ਉਹਨਾਂ ਮੁਲਕਾਂ 'ਚ ਬਾਹਰ ਲਿਆ।
ਹੁਣ ਜਲਦੀ ਖੇਡਾਂ ਨੇ ਜੀ, ਮਹਾਰਾਜ ਦੀ ਕਿਰਪਾ ਹੈ।
ਆਹ ਲੈ ਲਓ।
ਹਾਂ, ਇੱਦਾਂ
ਚਲੇ ਕਹਿ ਦੋ ਫਿਰ ਮਾੜਾ ਮੋਟਾ
ਇੱਦਾਂ ਆ।
ਹੈਂ।
ਇਹ ਕੋਈ ਲੈਣਾ ਦੇਣਾ ਹਰ ਇੱਕ ਬੰਦੇ ਦਾ ਵੀ,
ਹਾਂਜੀ। ਹਾਂਜੀ ਹਾਂਜੀ।
ਕਈਆਂ ਤੋਂ ਲੈਣਾ, ਕਈਆਂ ਨੂੰ ਦੇਣਾ।
ਦੇਣਾ ਜੀ, ਹਾਂਜੀ।
ਮਰਦਿਆਂ ਦਮਾਂ ਤਾਂ ਹੀ ਦੇਣਾ ਪੈ ਜਾਂਦਾ ਧੀ ਪੁੱਤ ਨੂੰ,
ਸਹੀ ਗੱਲ ਹੈ ਜੀ।
ਮਰਦਿਆਂ ਦਮਾਂ ਤਾਂ ਹੀ ਧੀ ਪੁੱਤ ਨੂੰ ਦੇਣਾ।
ਦੇਣਾ ਪੈਂਦਾ ਜੀ, ਹਾਂਜੀ ਹਾਂਜੀ। ਚਾਰ ਪੀੜ੍ਹੀਆਂ ਕਹਿੰਦਾ ਦੇਣਾ ਪੈਂਦਾ, ਚਾਰ ਪੀੜ੍ਹੀਆਂ ਲੈਣਾ।
ਕਈਆਂ ਤੋਂ ਲੈਣਾ ਪੈ, ਉਹ ਸਾਰੀਆਂ ਉਹ ਦਿੰਦੇ ਹੀ ਰਹਿੰਦੇ ਆ।
ਹਾਂਜੀ ਹਾਂਜੀ ਹਾਂਜੀ। ਤੁਹਾਡਾ ਬਹੁਤ ਧੰਨਵਾਦ ਜੀ।
ਚੰਗਾ।
ਸੰਗਤ ਦੇ ਦਰਸ਼ਨ ਕਰ ਲਏ।
ਚੰਗਾ।
ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਬਹੁਤ
ਅੱਛਾ
ਇਹ ਨੰਬਰਦਾਰ ਸਾਡੇ ਸਰਪੰਚ ਨੂੰ ਆਸ਼ੀਰਵਾਦ ਪਿਆਰ ਦੇ ਕੇ ਜਾਓ ਜੀ ਦੋਨਾਂ ਨੂੰ।
ਧੰਨਵਾਦ ਜੀ।
ਹਾਂ
ਅੱਛਾ, ਚਲੋ ਜੀ, ਤੁਸੀਂ ਅੱਜ ਤੋਂ ਵੀ ਬਈ ਵਧੋ,
ਠੀਕ ਹੈ।
ਬਹੁਤ
ਹਾਂਜੀ।
ਤੁਹਾਡੀ ਇੱਜ਼ਤ ਵਧੇ, ਸਾਰਿਆਂ ਦੀ ਵਧੇ, ਸਾਰਿਆਂ ਦੀ,
ਹਾਂਜੀ ਹਾਂ, ਸਾਰੀ ਸੰਗਤ ਵੱਲੋਂ ਜੀ ਆਇਆਂ ਆਪ ਜੀ ਨੂੰ, ਚੜ੍ਹਦੀ ਕਲਾ ਰਹੇ ਆਪ ਜੀ ਨੂੰ, ਸਰੀਰ ਸਾਹਿਬ।
ਜਿੱਦਾਂ ਤੁਸੀਂ ਢੀਂਡਸਿਆਂ ਦੀ ਬੱਲੇ ਬੱਲੇ ਤਾਂ ਕਰਾਈ ਪਈ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਸਹੀ ਗੱਲ ਹੈ ਜੀ।
ਸਾਰਿਆਂ ਦੀ ਇੱਜ਼ਤ ਵਧੇ। ਇੱਜ਼ਤ ਦੇ ਨਾਲ ਹੀ ਆ।
ਇੱਥੇ ਇੱਕ ਫੋਟੋ ਕਰਾ ਲੈਣੇ ਇਕੱਠੇ ਜਾ ਕੇ। ਰੂਪੀ, ਰੂਪੀ
ਹਾਂ, ਕਰਾ ਲਓ, ਕਰਾ ਲਓ,
ਗੁਰਦੁਆਰੇ ਗੇਟ ਤੇ, ਗੇਟ ਤੇ, ਗੇਟ ਤੇ, ਗੇਟ ਤੇ ਕਰ ਲਿਓ।
ਬਾਹਰੋਂ ਫੋਟੋ ਕਰਦੇ ਰੋ।
ਗੁਰਵਿੰਦਰ ਆ ਜਾਓ ਬਾਪੂ ਜੀ ਉੱਥੇ।
ਆ ਜਾਓ
ਪਿਸ਼ਾਬ ਕਰਨਾ ਹੈ ਬਹੁਤ।
ਹਾਂ ਹੈਗਾ ਜੀ।
ਬਾਥਰੂਮ ਸਾਹਿਬ ਕਰਾ ਲਿਓ।
ਗੁਰਵਿੰਦਰ ਆ ਜਾ ਕਰਾ।
ਚਲੋ ਜੀ, ਆ ਲਿਆਓ ਭਾਈ।
ਅੱਛਾ ਹੋਵੇ
ਵਾਹਿਗੁਰੂ।
ਤੁਹਾਡੇ ਬੱਚੇ ਵੀ ਤੁਹਾਡੇ ਪਿੰਡ ਦੇਖ ਲਿਆ ਆਪਣਾ,
ਹਾਂ ਜੀ,
ਮੈਂਬਰਾਂ ਨੇ ਕਿੱਥੇ ਜਾ ਕੇ ਡੇਰਾ ਲਾਇਆ। ਅੱਛਾ,
ਹਾਂਜੀ, ਬਹੁਤ ਬਹੁਤ ਜੀ ਆਇਆਂ ਜੀ, ਆਉਂਦੇ ਰਿਹਾ ਕਰੋ।
ਓਹੋ, ਵਾਹਿਗੁਰੂ। ਅੱਛਾ,
ਬਹੁਤ ਪਿਆਰ ਕਰਿਆ ਜੀ ਸਾਡਾ।
ਠੀਕ ਹੈ ਬਾਬਾ ਜੀ, ਚੰਗਾ ਜੀ।
ਠੀਕ। ਮੇਰਾ ਨਾਂ ਲੈ ਕੇ ਹੈ ਨਾ, ਮੈਂ ਕੇ ਆਉਣਾ,
ਹਾਂਜੀ ਹਾਂਜੀ, ਹਾਂ ਜ਼ਰੂਰ, ਹੁਣ ਆ ਕੇ ਜਾਊਂ ਜੀ ਫੇਰ। ਚੰਗਾ ਵੀਰੇ, ਪਤਾ ਲੱਗ ਗਿਆ ਖੰਨੇ ਨੂੰ? ਬਸ ਠੀਕ ਹੈ ਜੀ। ਹਾਂਜੀ, ਲੈ ਲੈ ਲੈ।
ਆਪਾਂ ਗੱਲਾਂ ਗੁੱਲਾਂ ਸਭ।
ਹਾਂਜੀ ਠੀਕ ਹੈ ਬਾਬਾ ਜੀ, ਚੰਗਾ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹੁਣ ਤੁਸੀਂ ਜਾ ਰਹੇ ਹੋ ਬਾਈ?
ਹਾਂ ਕੀ ਚੀਜ਼ ਹੈ?
ਫਿਰ ਉਹ ਲੈ ਜਾਣਾ ਪਾਵਰ ਬੈਂਕ ਤੇ ਮੈਂ
ਹਾਂ ਉਹ ਦੇ ਦਿਓ। ਹਾਂਜੀ
ਮੈਨੂੰ ਫੋਟੋ, ਮੈਂ ਕਿਹਾ ਮੈਨੂੰ ਫੋਟੋਆਂ ਸੈਂਡ ਕਰੀ।
ਹਾਂਜੀ, ਉਹ ਮੈਂ ਭੇਜ ਦੂੰ। ਹਾਂਜੀ ਜ਼ਰੂਰ, ਠੀਕ ਹੈ, ਚੰਗਾ ਜੀ।
ਚੰਗਾ ਜੀ, ਓਕੇ, ਗਲਤੀ ਗਲਤੀ ਮਾਫ ਹੈ।
ਠੀਕ, ਨਾ ਨਾ ਕੋਈ ਨਹੀਂ, ਠੀਕ।
Okay okay.
ਹਾਂ ਬਾਬਾ ਜੀ ਨੂੰ ਮਿਲ ਲਓ।
ਸਤਿ ਸ਼੍ਰੀ ਅਕਾਲ ਜੀ।
ਫੜ ਲਿਆ।
ਹਾਂ, ਮਿਲ ਲਓ, ਮੈਂ ਲਾ ਲਓ।
ਹਾਂਜੀ ਹਾਂਜੀ।
ਓਕੇ ਜੀ,
ਹਾਂ ਜੀ।
ਲੈ ਲਿਆ, ਲੈ ਲਈ। ਓਕੇ, ਚਲੋ ਬਈ।